ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sunny Sidhu. ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ, ਸ਼ੇਅਰ ਵੀ ਕਰ ਦਿਓ। ਤਾਂ ਅੱਜ ਜੀ ਸੀਗਾ ਭੂਆ ਪਿੰਡ ਪਾਠ, ਉੱਥੇ ਭੂਆ ਨੇ ਭੋਗ ਰੱਖਿਆ ਸੀ, ਤਾਂ ਕਰਕੇ ਜੀ ਅਸੀਂ ਚੱਲੇ ਉੱਥੇ।
ਅਸੀਂ ਚੱਲੇ ਆ ਜੀ ਹੁਣ ਘਰੋਂ ਬਾਹਰ ਭੋਗ ਤੇ। ਮੰਮੀ ਬੈਠੇ ਨੇ, ਸਨੀ, ਵਿਕਰਮ। ਵਿਕਰਮ ਦਿਖਦਾ ਨਹੀਂ।
ਮੈਨੂੰ ਕੈਂਡੀ ਵੀ ਨਹੀਂ
ਪਹੁੰਚ ਗਏ ਆ ਜੀ ਹੁਣ ਜਗਰਾਉਂ। ਪਿੰਡ ਤਾਂ ਸਾਡਾ ਬਿਲਕੁਲ ਵੀ ਨੇੜੇ ਆ ਜਗਰਾਉਂ ਦੇ। ਇੱਧਰ ਨੂੰ ਜਾ ਕੇ ਬਾਜ਼ਾਰ ਆਉਂਦਾ ਵਾ ਜਗਰਾਉਂ ਦਾ ਮੇਨ।
ਉਹਦੀ ਡੈਥ ਹੋ ਗਈ ਹੋਈ।
ਬੱਚੇ ਬਹੁਤ ਖੁਸ਼ ਨੇ ਜੀ, ਤਾਂ ਕਿ ਕਿਉਂਕਿ ਉਹਨਾਂ ਦੀ ਛੁੱਟੀ ਹੋ ਗਈ ਅੱਜ ਸਕੂਲ ਤੋਂ। ਬੱਚੇ ਬਹੁਤ ਖੁਸ਼ ਨੇ। ਖੁਸ਼ ਹੋ ਤੁਸੀਂ? ਇੱਕ ਆਪਣੀ ਭੂਆ ਜੀ ਨੂੰ ਮਿਲਣ ਚੱਲੇ ਆ।
ਇੱਕ ਭੂਆ ਦੇ ਕਾਕੇ ਦਾ ਬਹੁਤ ਸ਼ੌਂਕ ਹੈ ਮਿਲਣ ਦਾ ਇਹਨਾਂ ਨੂੰ।
ਇੱਕ ਭੂਆ ਜੀ ਦੇ ਬੇਟੇ ਨੂੰ, ਇਹਨੇ ਆਪਦੀ ਭੂਆ ਜੀ ਦੇ ਬੇਟੇ ਨੂੰ ਬਹੁਤ ਪਿਆਰ ਕਰਦੇ ਆ ਇਹ। ਹੁਣ ਅਸੀਂ ਪਹੁੰਚ ਗਏ ਆ ਜੀ ਨਾਨਕਸਰ। ਨਾਨਕਸਰ ਦਾ ਮੇਨ ਗੇਟ ਆ, ਗੁਰਦੁਆਰਾ ਨਾਨਕਸਰ। ਹੁਣ ਅਸੀਂ ਪਹੁੰਚ ਗਏ ਆ ਜੀ ਡਰੋਲੀ। ਇੱਥੋਂ ਬਹੁਤ ਨਜ਼ਦੀਕ ਆ ਪਿੰਡ ਸੋਸਣ।
ਮੰਮਾ, ਇੱਥੇ ਬੰਦਰ ਆਉਣਗੇ?
ਨਹੀਂ ਬੇਟਾ, ਇੱਥੇ ਕਿਹੜੇ ਬੰਦਰ ਆ?
ਉਹ ਅੱਛਾ, ਨਾਨੀ ਦੇ ਦੇ। ਹਾਂਜੀ, ਅਸੀਂ ਆ ਗਏ ਆ ਭੂਆ ਦੇ ਪਿੰਡ 'ਚ। ਬਸ ਥੋੜੀ ਜਿਹੀ ਦੂਰ ਹੀ ਆ ਭੂਆ ਘਰ ਦਾ ਘਰ। ਹੁਣ ਆ ਗਿਆ ਭੂਆ ਦਾ ਘਰ। ਮੈਂ ਚੱਲਿਆ ਚੂਹੇ ਕੋਲ ਗੇਟ।
ਮਣੀ।
ਆਹ ਹੁਣ ਆ ਗਿਆ ਜੀ ਭੂਆ ਦਾ ਘਰ, ਇੱਥੇ ਖੜੇ ਹੋ ਜੀ ਬਾਹਰ ਨਾਟ ਗਿਆ। ਹਾਂਜੀ, ਅਸੀਂ ਆ ਗਏ ਆ ਭੂਆ ਦੇ ਘਰ। ਵਿਕਰਮ ਉੱਥੇ ਮਿਲੀ ਜਾਂਦਾ ਭੂਆ ਨੂੰ। ਹਾਂਜੀ, ਦਾਦੀ ਦਾਦੂ ਸਾਰੇ ਨੇ ਭੂਆ ਨੂੰ ਮਿਲੀ ਜਾਂਦੇ ਆ। ਆਹ ਦੇਖੋ ਜੀ ਸਿੱਧੂ ਮੂਸੇਵਾਲੇ ਦਾ ਫੇਵਰਟ 911। ਇੱਧਰ ਜੀ ਹੁਣ ਮਿਲੀ ਜਾਂਦੀ ਆ ਮੰਮਾ ਭੂਆ ਨੂੰ। ਆ ਗਿਆ ਜੀ ਗਰਮਾਨ।
ਠੀਕ ਆ, ਵਧਾਈਆਂ ਤੁਹਾਨੂੰ।
ਮਾਇਆ ਰਮ ਰਹਿਓ ਇਕ ਸਤਨਾਮ ਛਾਡਤ ਨਾਹਿ ਨਾ ਭੀਤ ਚਾਹਤ ਕਛ ਔਰ ਕੀ ਔਰ ਪਾਈ ਤਵ ਕਰਯੋ ਠਗਾਰ। ਨਾਨਕ ਫਾਸੀ ਗਲ ਪਰੇ। ਬਾਤ ਸੁਖ ਕੀਜੀਏ, ਦੁਖ ਕੋ ਕੀਓ ਨ ਕੋਈ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਇੱਥੇ ਖੜੇ, ਇੱਥੇ ਮੂਹਰੇ ਪਰੇ ਨੂੰ ਕਰ ਖੜਨਾ। ਬੋਲੇ ਸੋ ਨਿਹਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਚਾਬੀ ਕਿਹਦੇ ਕੋਲੇ ਆ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਾਏ।
ਹਜੇ ਅੱਗੇ ਨਵਾਂ ਪੁਲ ਬਣੀ ਜਾਂਦਾ, ਹਜੇ ਤੱਕ ਤਿਆਰ ਹੀ ਨਹੀਂ ਹੋਇਆ। 1.5 ਸਾਲ
ਹਾਂ, ਤਿਆਰ ਨਹੀਂ ਹੋਇਆ ਫਿਰ, ਹਨਾ?
1.5 ਸਾਲ ਤੋਂ ਉੱਤੇ ਦਾ ਸਾਲ ਹੋ ਗਿਆ ਇਹਨੂੰ ਬਣਦੇ ਬਣਦੇ ਨੂੰ।
ਇੰਨਾ ਵੀ ਪਤਾ ਮੈਨੂੰ ਵੀ 1.5 ਸਾਲ ਹੋ ਗਿਆ।
1.5 ਸਾਲ ਤੋਂ ਉੱਤੇ ਹੋ ਗਿਆ ਇਹਨੂੰ, 2 ਸਾਲ ਹੋ ਗਏ, 3-4 ਸਾਲ, ਹਜੇ ਤੱਕ ਇਹ ਜੀ ਬਣਿਆ ਨਹੀਂ।
ਸਹੀ ਗੱਲ।
ਸਾਡਾ ਸਕੂਲ ਆ ਗਿਆ ਹੈਗਾ ਸਪਰਿੰਗ ਡਿਊ ਪਬਲਿਕ ਸਕੂਲ ਨਾਨਕਸਰ। ਹਾਂਜੀ, ਹੋ ਗਈ ਸੀ ਛੁੱਟੀ।
ਹੁਣ ਪਹੁੰਚ ਗਏ ਹਾਂ ਜੀ ਜਗਰਾਉਂ।
ਹਾਂ, ਚੱਗੇ ਹਾਂ, ਸਿੱਧਾ ਜਾਣਾ ਆਪਾਂ। ਮੰਮੀ, ਡੈਡੀ ਨੂੰ ਕਹੋ ਥੋੜੇ ਮਿੰਟ ਕੇ ਲਈ ਰੋਕ ਲਾ।
ਕਿਉਂ?
ਮੰਮੀ।
ਦੱਸੋ ਕਿਉਂ?
ਡੈਡੀ ਨੂੰ ਕਹੋ ਥੋੜੇ ਮਿੰਟ ਕੇ ਲਈ ਰੋਕ ਲਾ।
ਕਿਉਂ?
ਕੀ ਕਰਨਾ?
ਮੈਂ ਇੱਥੋਂ ਕੋਈ ਇੱਕ ਟਰੱਕ ਜਿਹਾ ਲੈਣਾ ਛੋਟਾ ਜਿਹਾ। ਆ ਦੇ ਮੰਮੀ, ਡੈਡੀ।
ਇੰਨਾ ਆਪਣਾ ਉਧਰ ਰੋਸ਼ਨੀ ਤੇ ਜਾਣਾ ਨਹੀਂ?
ਰੋਸ਼ਨੀ ਤੇ ਜਾਣਾ ਮੇਲੇ ਤੇ, ਉਦੋਂ ਲਏਗਾ ਰੋਸ਼ਨੀ ਤੇ।
ਨਹੀਂ, ਰੋਕ।
ਹੈ?
ਰੋਕ।
ਤੇ ਰੋਸ਼ਨੀ ਨਹੀਂ ਜਾਣਾ।
ਆ ਮੈਂ ਨਹੀਂ, ਮੈਂ ਟਿਊਸ਼ਨ ਜਾਣਾ।
ਕਿਉਂ ਨਹੀਂ ਜਾਣਾ ਟਿਊਸ਼ਨ ਤੋਂ?
ਮੈਂ ਰੋਕ ਮੰਮੀ, ਮੰਮੀ।
ਬੱਸਾਂ ਮੂਹਰੇ ਪਿੱਛੇ ਆ ਗਈਆਂ ਪੁੱਤ, ਸਾਈਡ ਕੱਢਣੇ ਤੇ ਕੱਢਣੀ ਔਖੀ ਆ ਇੱਥੇ।
ਦੇਖ ਕਿੰਨੀ ਤਾਂ ਟ੍ਰੈਫਿਕ ਆ ਗਈ।
ਰੋਕ ਲਾਂ ਤੋਂ, ਮੈਂ ਨਹੀਂ ਜਾਣਾ ਟਿਊਸ਼ਨ।
ਇੱਥੇ ਸਾਈਡ ਕੱਢਣੀ ਔਖੀ ਆ।
ਮੈਂ ਛੋਟੀ।
ਉੱਥੋਂ ਲਿਆਈ ਕੋਈ ਨਾ।
ਨਹੀਂ, ਮੈਂ ਨਹੀਂ ਜਾਣਾ।
ਨਹੀਂ ਬੇਟਾ, ਜਦੋਂ ਆਪਾਂ ਜਾਵਾਂਗੇ।
ਮੈਂ ਨਹੀਂ ਜਾਣਾ, ਮੈਨੂੰ ਨਹੀਂ ਪਤਾ, ਮੈਂ ਜਾਣਾ ਨਹੀਂ, ਮੈਂ ਭੱਜ ਮੈਂ ਨਹੀਂ ਜਾਣਾ ਟਿਊਸ਼ਨ।
ਆ ਤੇਰੇ ਕੋਲ।
ਅਸੀਂ ਫੜ ਕੇ ਲਿਆਵਾਂਗੇ।
ਤੂੰ ਕਹਿੰਦਾ ਮੈਂ ਭੱਜ ਜਾਣਾ, ਤੂੰ ਪੜ੍ਹ ਕੇ ਲਿਆ।
ਹੁਣ ਅਸੀਂ ਆ ਗਏ ਜੀ ਘਰ ਵਾਪਸ। ਵਿਕਰਮ ਦੇਖੋ ਇਕੱਠੇ ਕਰਕੇ ਲਿਆਇਆ ਨਿਊਜ਼ ਪੇਪਰ।
ਹਾਂਜੀ, ਅਸੀਂ ਆ ਗਏ ਹਾਂ ਘਰੇ ਵਾਪਿਸ। ਮੰਮਾ ਕਰਦੀ ਸੀ ਜੀ ਸਮਾਨ। ਦੋਸਤੋ, ਜੇ ਤੁਹਾਨੂੰ ਮੇਰੇ ਵੀਡੀਓ ਵਧੀਆ ਲੱਗੇ ਤਾਂ ਤੇ ਲਾਈਕ ਵੀ ਕਰ ਦਿਓ, ਘੰਟੀ ਵਾਲਾ ਬਟਨ ਵੀ ਦਬਾ ਦਿਓ, ਸ਼ੇਅਰ ਵੀ ਕਰ ਦਿਓ।